ਮੈਂ ਲਿਆਂਦੇ ਨੇ ਉਥੂ ਤੇਰੇ ਵਾਸਤੇ ਹੂੰ ਮਾਪਈ ਉਸ ਬੰਦੇ ਨਰਾਜ ਹੋਣਾ ਹੈ ਉਹ ਜਿਸ ਨੇ ਮੈਂ ਚਾਚੇ ਤੈਨੂੰ ਆਖਿਆ ਬਿਚੌਲ ਪਾ ਦੇਣੀ ਆ ਉਹਨੇ ਕਿਹਾ ਮੈਂ ਤਾਂ ਬੜੇ ਨੇ ਉਹਨੇ ਕਿਹਾ ਨਹੀਂ ਹੋਰ ਪਾਲਾ ਮੁੰਨੀ ਮੰਗ ਨਹੀਂ ਪਾਈਆ ਟਿੰਡੀਆਂ ਕਿਉਂ ਸੁੱਟਣੀ ਐ ਐਡਾ ਵੱਡਾ ਮੁਰਗੀ ਮੁਰਗੀ ਹੈ ਹੈ ਤੇ ਪਾਈਆ ਕਿਉਂ ਸੁੱਟਣੀ ਉਹਦੇ ਵਿੱਚ ਿੰਡੀ ਪਾਈਆ ਹੀ ਸਫਾਈ ਕਰੀ ਜਾ ਸਫਾਈ ਹਾਂ ਤੇ ਨੂੰ ਮੈਂ ਗਿਆਣਾ ਹਨੇਰੀ ਆ ਜਾਣੀ ਉਹ ਰਾਤੀ ਉਹ ਸਵੇਰ ਗੱਲ ਹੋਈਗਾ ਆਇਆ ਕਿ ਨਹੀਂ ਬੁੜੀ ਵੀ ਪਰਾ ਬਕਾ ਰਹੇ ਨਹੀਂ ਮੈਂ ਉਹ ਹਨੇਰੀ ਦਸੀ ਜਾਣਾ ਆਹ ਤੂੰ ਤੇਰਾ ਅੱਬੂ ਹੀ ਪਾ ਆ ਨਵੇਂ ਕਪੜੇ ਤੂੰ ਪੁਰਾਣੇ ਪਾ ਗਿਆ ਮੈਲ ਖੁਰੇ ਤੇ ਮੈਲ ਹੋਈ ਗਈ ਏ ਹੁਣ ਬਾਹਰ ਤੱਕ ਲੱਗ ਗਈ ਚਲੋ ਰੱਖ ਲੈਣਾ ਵੇਰ ਨਾਲ ਰੱਖੀ ਰੱਖ ਲੈ ਆਹ ਰੱਖ ਲੈ ਨਹੀਂ ਹੋ ਜੋਂ ਨੰਨੀ ਇੱਥੇ ਆਈ ਹੋਈ ਏ ਤੂੰ ਅਧਰੀਆ ਤੂੰ ਰੱਖ ਲੈ ਨੀ ਨੂੰ ਆਹ ਨੰਨੇ ਦਾ ਤੂੰ ਹੀ ਰੱਖਣਾ ਇੱਥੇ ਪੰਜ ਛੇ ਦਿਨ ਬੰਦਾ ਚਲੋ ਲਾ ਹੁੰਦਾ ਵਿੱਚ ਯਾਰ ਐਸਾ ਕਾ ਵੀ ਮੈਂ ਜਾਣਾ 10 ਆ ਤਾ ਭੇਜ ਦਿਓ ਇਹਨੂੰ ਯਾਰ ਨਾਨੀ ਮਿਹਲੇ ਜਾ ਕੇ ਮੈਂ ਚੋਲੇ ਕਿਨਾਂ ਲੱਗ ਜਾਂਦੀ ਨਾ ਇਸ ਰਾਖਰੇ ਕਿਲਾ ਕਦੋਂ ਆਜੇ ਤੂੰ ਮੇਰੇ ਅਸਲਾਮੁਅਲੈਕਮ ਜੀ ਕੀ ਹਾਲ ਚਾਲ ਉਮੀਦ ਕਰਦਾਂ ਤੂੰ ਸਾਰੇ ਵਧੀਆ ਹੋਵੋਗੇ ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ ਚ ਸਾਰੇ ਭਰਾਵਾਂ ਦਾ ਵੈਲਕਮ ਆ ਸਵਾਗਤ ਆ ਜੀ ਆਨਵਾਸ ਦੇ ਆਪਾਂ ਕਰਦੇ ਆ ਅੱਜ ਦਾ ਨਵਾਂ ਵਲੌਗ ਸ਼ੁਰੂ ਤੇ ਅੱਜ ਦੀ ਜਿਹੜੀ ਆਪਣੀ ਰੁਟੀਨ ਹੋਗੀ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ ਤੇ ਕੀ ਕੁਛ ਆਪਾਂ ਸਾਰੇ ਜਿਹੜੀ ਕਰਦੇ ਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ ਸੋ ਜੁੜ ਕੇ ਰਹਿਣਾ ਤੇ ਵਲੌਗ ਐਂਡ ਤੱਕ ਦੇਖਣਾ ਅੱਜ ਤਾਂ ਤੇਜ਼ ਬਾਵਾਵਾਂ ਚੱਲਣੀਆਂ ਚਾਚਾ ਤੇ ਹੋਰ ਕੋਈ ਪਛਾਣ ਨਹੀਂ ਦਿੱਤਾ ਅਰੇ ਚਾਚਾ ਮੁਰਗੇ ਤੇ ਬੜਾ ਤੰਗ ਆ ਗਿਆ ਉਹਨਾਂ ਚਾਚਾ ਨੂੰ ਫੜ ਕੇ ਨੇ ਪਈਪਤੀ ਲੈ ਜੇ ਹਾਂ 300 ਦੀ ਆਕ ਤੇ 300 ਦੀ ਵਾਰੇ ਚ ਨਹੀਂ ਪਾਇਆ ਟਿੰਡੀਆਂ ਕਿਉਂ ਛੁੱਟ ਨਹੀਂ ਐਡਾ ਵੱਡਾ ਮੁਰਗੀ ਮੁਰਗੀ ਹੈ ਹੈ ਤੇ ਪਾਇਆ ਕਿਉਂ ਛੁੱਟ ਨਹੀਂ ਉਹਦੇ ਵਿੱਚ ਿੰਡੀ ਪਾਇਆ ਹੀ ਸਫਾਈ ਕਰੀ ਜਾਂਦਾ ਸਭਾਈ ਹਾਂ ਿੰਡੀ ਪਾਇਆ ਹੀ ਆਹ ਆਹ ਭਾਈ ਮੌਸਮ ਵੀ ਜਿਹੜਾ ਕਾਹਦਾ ਹੋ ਗਿਆ ਖਰਾਬ ਅਜ ਤੇ ਹਵਾ ਤੇਜ਼ ਚਲੰਦੀ ਅਜ ਆਪਦਾ ਸਵੇਰ ਸਵੇਰ ਨਾਲ ਕੰਮ ਨੇ ਵੇਲ ਲੀਏ ਹੋ ਗਏ ਹਾਂ ਆਹ ਕਾਲ ਦੇ ਬਲੌਗੀ ਤੁਸੀਂ ਦੇਖਿਆ ਹੋਣਾ ਮਹਾਨ ਆ ਗਈ ਸੀ ਆਪਣੇ ਤੇ ਸ਼ਾਮੀ ਜੇ ਇਕੱਠੇ ਨਾ ਥੋੜੀ ਵੱਡੇ ਸੀ ਤੇ ਜਿਹੜਾ ਨਾਜੀ ਵੱਡੇ ਆ ਪਰ ਟਾਈਮ ਲੱਗ ਗਿਆ ਵਾਹ ਬਈ ਕੋਈ ਨਹੀਂ ਦੌੜ ਲੱਗਾਈ ਜੀ ਨਾ ਕੀ ਮਲੀ ਆਹੋ ਇਕੱਠੀ ਕਰ ਰਹੇ ਬੱਤੀ ਹੋਈ ਆ ਲਿਆ ਲਿਆ ਮਨਾ ਨਹੀਂ ਮੌਸਮ ਠੰਡਾ ਆ ਤੇ ਭਾਈ ਹੁਣ ਬਿਜਲੀ ਬਰ तो पिछले टाइम बिजली सुख जा नहीं। पिछले टाइम तक लो जी पट्ठे पाते आप मजा छोड़ी ਉਸੋਂ ਵਿਖਾੜੀ ਉਰੀਏ ਨੈਰੀਸੂ ਵਾਸੂ ਬਾਂਦੀ ਚੱਲਦੀ ਅੱਜ ਚਲੋ ਇਹ ਚਲੋ ਚਲੋ ਜਿਆ ਘੁਰਲੀ ਤੇ ਬੰਦ ਗਿਆ ਅੰਦਰ ਵੀ ਪੱਠੇ ਪੈ ਗਏ ਤੇ ਬਾਹਰ ਵੀ ਪੱਠੇ ਪੈ ਗਏ گاਵਾਂ ਨੂੰ ਵੀ ਤੇ ਬੰਨ ਵੀ ਦਿੱਤੀਆਂ ਨੇ ਤੇ ਆਪਾਂ ਉਹ ਜਿਹੜਾ ਕੰਮ ਉਹਨ ਬਿਲ ਲੀਏ ਆਪਾਂ ਫੇਰ ਮਿਲਾਂਗੇ 2 ਵਜੇ ਪਾਣੀ ਉਹ ਜਿਹੜਾ ਕੰਮ ਹੈ ਉਪਰ ਉਹ ਜੀ ਟਾਈਮ ਹੋ ਗਿਆ ਜੀ 2 ਵਜੇ ਦਾ ਤੇ ਮੱਝਾ ਉਧਰ ਚੱਲਦੀਆਂ ਨੇ ਆ ਬੂਰ ਨੂੰ ਨਾ ਚੱਲਣੀਆਂ ਨੇ ਆ ਬੱਚੇ ਨਾ ਆਉਂਦੇ ਨੇ ਸੱਪੜ ਜੇ ਆ ਛੱਡ ਦਿਓ ਯਾਰ ਤੁਸੀਂ ਕੀ ਕਰਨਾ ਹੈ ਜੀ ਹਾਂ ਲਾ ਅਜੀਬ ਹੀ ਕੰਮ ਹੈ ਤੁਹਾਡੇ ਤੇ ਆਪਾਂ ਚੱਲੀਏ ਆਪਾਂ ਛੱਡ ਲਈਏ ਕੰਮਾਂ ਏ ਬਣੀਆਂ ਪੂਰੀ ਦੇ ਪੱਠੇ ਪੁੱਠੇ ਪਾਈਏ ਇਹਨਾਂ ਨੂੰ ਫਰਚਵਾਈ ਦਾ ਵੀ ਟਾਈਮ ਹੋ ਜਾਣਾ ਤੇ ਛਾਵੇਂ ਬਣੀ ਜੰਮੂ ਤੋਂ ਲੈ ਠੰਡੀ ਛਾਂ ਜੰਮੂ ਦੀ ਇਹਨਾਂ ਨੂੰ ਖੋਲ ਲਈਏ ਚਲ ਬਾਜੀ ਉਹ ਇਹ ਚਲ ਜੀ ਇਹ ਇਹਨਾਂ ਨੂੰ ਬਣੀ ਲਓ ਜੀ ਟਾਈਮ ਹੋ ਗਿਆ ਸਾਡਾ ਚੋਈ ਦਾ ਤੇ ਮੱਝਾ ਹਟਾਉਨੇ ਦੁੱਧ ਵੀ ਆਉਣ ਵਾਲਾ 4 ਵਜੇ ਆ ਨੇ ਤੇ ਇਸ ਵਾਰ ਦਾ ਬਿਨਾਂ ਲਾ ਦੀਏ ਚੱਲੋ ਅੱਗੇ ਅੱਜ ਚੱਲੀਏ ਆ ਜਾ ਆ ਜਾ ਲਓ ਜੀ ਦੁੱਧ ਦੀ ਹਮਦ ਆਦਾ ਪਾ ਮਿਲਦੇ ਆ ਦੋ ਦਿਨ ਰੋਦਰ ਛਲਡ ਬੜਾ ਚੰਗਾ ਮਾਰੇ ਜੀ ਬੁੱਢਾ ਬੋਲਦਾ ਨਾ ਪਾ ਲਾ ਨਾ ਤੈਨੂੰ ਮੈਂ ਕਿਹਾ ਨਾ ਹਨੇਰੀ ਆ ਜਾਣੀ ਹੋ ਰਾਤੀ ਉਹ ਸੁਬਾ ਗੱਲ ਹੋਈ ਹੈਗਾ ਆਏ ਕਿ ਨਹੀਂ ਨਹੀਂ ਮੈਂ ਉਹ ਹਨੇਰੀ ਦਸੀ ਆਹੋ ਤੂੰ ਤੇਰਾ ਅੱਬੂ ਹੀ ਪਾ ਆ ਨਵੇਂ ਕਪੜੇ ਤੂੰ ਪੁਰਾਣੇ ਪਾ ਗਿਆ ਮੈਲ ਖੁਰੇ ਤੇ ਵੀ ਮੈਲ ਹੋਈ ਗਈ ਇਹ ਮਨ ਬਾਵੇ ਦੱਗ ਲੱਗ ਕਿੰਨਾ ਹੋ ਗਈ ਇਹ ਹੋ ਗਿਆ 26 26 ਦਾ ਤੋਂ 14 ਆ ठड़ा 14 हो गया आके 50 हो गया 14 25 गया 26 हो गया 26 का तो किया है गली को बताया है लगाने मांगे वो दुधा छोटा जंडा दूध लेके ना वो कनक ले जाएगा वहां आएगा लेके आएगा ठीक ले आ चलो रख लेना फिर ना कहीं रख ला रखड़ा रख ला नहीं हो जो अंदर नन्ही आई आई है तू उधर रखना इते ਖੇ ਦਿਨ ਬੰਦਾ ਤੇਨੂੰ ਲਾਹ ਹੰਦਾ ਵਿੱਚ ਯਾਰ ਐਸਾ ਆਖਿਆ ਵੀ ਮੈਂ ਜਾਣਾ 10 ਆ ਤਾਂ ਭੇਜ ਦਿਓ ਇਹਨੂੰ ਯਾਰ ਨਾਨੀ ਮਿਹਲੇ ਜਾ ਕੇ ਮੈਂ ਕਿਹਾ ਚੋਨੇ ਕਿਨਾਂ ਲੱਗ ਜਾਂਦੀ ਨਾ ਜਿਸੜਾ ਆਖਰੀ ਕਿਲਾ ਕਦੋਂ ਆਜੇ ਤੂੰ ਮੇਰੇ ਲਓ ਜੀ ਆਪਾਂ ਪਹੁੰਚ ਗਏ ਆ ਪੱਠਿਆਂ ਟਰਕ ਦੇ ਵਿੱਚ ਵਢਣ ਲੱਗੇ ਹੁਣ ਪੱਠੇ ਚਾਚਾ ਵੀ ਨਾਲ ਆਪਣੇ ਤੇ ਮਕਈ ਦਾ ਸੀ ਕਿ ਲਾਉਣ ਲੱਗੇ ਜੁਗਾਰ ਕੋ ਮਕਈ ਵੀ ਨਾਲ ਪਾਵਾਂਗੇ ਤੇ ਪਹਿਲੇ ਵੱਢ ਲਈਏ ਹੁਣ ਪੱਠੇ ਬਾਅਦ ਚ ਮਕਈ ਵੱਢਾਂਗੇ ਲਓ ਜੀ ਤਕਰੀਬਨ ਪੱਠੇ ਜਿਹੜੇ ਨਾ ਅੱਧੇ ਘੰਟੇ ਲੈਣੇ ਵੱਢ ਤੇ ਅਸੀਂ ਲੱਗੇ ਹੋਏ ਆ ਤੇਹੀ ਉਹ ਪਲਾਨ ਇਸ ਲੈਣ ਬਣਾਉਣ ਡਏ ਆ ਕਿ ਚਲੋ ਚਾਚਾ ਆਪਾ ਜਿਹੜਾ ਨਾ ਉਹ ਖਾਣ ਪੀਣ ਵਾਲਾ ਜੁਗਾੜ ਕਿਹਦੇ ਨੇ ਕਰਿਆ ਕਰੀਏ ਲੋਕਾਂ ਨੂੰ ਇੱਕੋ ਇੱਕੋ ਕੁਸ਼ ਆਂ ਵਿਖਾਈ ਜਾਂਨੇ ਆ ਰੋਜ਼ ਰੋਜ਼ ਕਿਉਂ ਚਾਚਾ ਆਗਲੇ ਮੋੜ ਤੇ ਗਾਲ੍ਹਾਂ ਨੇ ਕੱਢਦੇ ਹੋਣ ਆਹੋ ਕੁ ਲਈਏ ਯਾਰ ਜੁਗਾੜ ਕਿਸੇ ਦਿਨ ਪਲਾਨ ਬਣਾ ਪਲਾਨ ਚੌਧਰੀ ਸਰਦਾਈ ਬਣਾ ਲਈ ਹੈ ਹੈ ਸਰਦਾਈ ਪਲਾਨ ਤੇ ਤੇਰਾ ਵੀ ਠੀਕ ਹੈ ਇਹ ਵੀ ਗੱਲ ਠੀਕ ਹੈ ਤੂੰ 5 ਕਿਲੋ ਕੱਲੇ ਪੀ ਜਾਣੀ ਆਹੋ ਤੂੰ ਤਾਂ ਸਾਡੇ ਵਾਸਤੇ ਬਚਾਣੀ ਨਹੀਂ ਹਾਂਜੀ ਤੇ ਬਣਾਉ ਤੇ ਸਹੀ ਨਹੀਂ ਬਗਵਾਸੀ ਬਣਾ ਦੇ ਨਹੀਂ ਤੇਰੇ ਤੇ ਦਰਦੇ ਯਾਰਾਪਾ ਸਾਰੇ ਰਾਲਕੇ ਬਣਾਵਾਂਗੇ ਕੀ ਹੋਗੇ ਰਦੇ ਲ 2000 ਰੁਪਿਆ ਬਦਾਮ ਲਿਆ ਹਲੋ ਯਾਰ ਲਿਆ ਬਦਾਮ ਯਾ ਇੱਕ ਤੇ ਬੰਗ ਨਿਕਾਲ ਦੋ ਸਹੀ ਬਣਾ ਆਏ ਯਾਰ ਉਹ ਸਾਰੇ ਆਖਣ ਕਿ ਨਹੀਂ ਰਗਣੀ ਉਹ ਨਾ ਦੰਗ ਬਹੁਤ ਰਗੜਿਆ ਨੇ ਭਾਈ ਆਣ ਰਗੜਿਆ ਦੀ ਵਿੱਚ ਉਹ ਦਨੀਆ ਬਹੁਤ ਅਰੇ ਰਗੜ ਰਗੜ ਕੇ ਉਹ ਜਵੇਦ ਆਖਿਆ ਭਾਈ ਕੋਲਾ ਜਿਵੇਂ ਭੰਗਦੇ ਰਗੜਿਆ ਇਥੇ ਬਾਕੀ ਚਾਚਾ ਆਪਣੇ ਨਸੀਬਾਂ ਚ ਨਹੀਂ ਹੋਈ ਯਾਰ ਚਾਵਲ ਪਤਾ ਨਹੀਂ ਕਿਧਰ ਕੱਥੇ ਨੇ ਭਾਜੀ ਮੈਂ ਲਿਆਂਦੇ ਨੇ ਉਥੂ ਤੇਰੇ ਵਾਸਤੇ ਹੂੰ ਮਾਪਈ ਉਸ ਬੰਦੇ ਨਾਰਾਜ਼ ਹੋਣਾ ਹੈ ਉਹ ਜਿਸ ਨੇ ਚਾਚਾ ਤੈਨੂੰ ਆਖਿਆ ਚਾਵਲ ਪਾ ਦੇਣੀ ਆ ਉਹਨੇ ਕਿਹਾ ਮੈਂ ਤਾਂ ਬੜੇ ਨਹੀਂ ਉਹਨੇ ਕਿਹਾ ਨਹੀਂ ਹੋਰ ਪਾਲਾ ਮੁੰਨੀ ਮੰਗਣ ਲਈ ਲੈਨੂ ਨੂੰ ਨਹੀਂ ਪਤਾ ਉਸ ਗਰੀਬ ਨੇ ਲੱਬੇ ਨੇ ਨਹੀਂ ਲੱਬੇ ਨਹੀਂ ਲੱਬੇ ਆਪ ਨੂੰ ਵੀ ਕੋਈ ਨਹੀਂ ਆ ਕਾਲ ਜਿਹੜੇ ਪ੍ਰੋਣੇ ਆਏ ਸੀ ਉਹ ਜਿਹੜਾ ਗੋਸ਼ਤ ਹੈ ਉਹ ਖਾਦਾ ਖੁੱਦਾ ਥੋੜਾ ਜਿਆ ਚੱਲ ਰਹਿ ਰਹਾ ਲਾ ਬਾਕੀ ਬਲੀਆਂ ਖਾਦੀਆਂ ਨੇ ਬਲੀਆਂ ਕਿ ਠੱਪੀਆਂ ਬਲੀਆਂ ਬਣੀਆਂ ਨੇ ਠੱਡੀਆਂ ਇਹਨੂੰ ਕਿਹੜੇ ਲੋੜ ਹੁਣ ਵੀ ਨਹੀਂ ਖਾ ਵਰਦੀ ਬਲੀਆਂ ਨਹੀਂ ਸੀ ਕੱਲ ਸਵਾਦੀ ਬਲੀਆਂ ਬਲੀਆਂ ਖਟੀਆਂ ਖੱਟਾ ਬੜਾ ਸੀ ਯਾਰ ਤੋਂ ਚਾਚਾ ਕੀ ਕਰ ਲਿਆ ਯਾਰ ਯਾਰ ਦਹੀਂ ਜਿਹੜਾ ਨਾ ਗਰਮੀ ਸੀ ਨਾ ਹੂੰ ਦਹੀਂ ਫੁੱਲ ਗਿਆ ਸੀ ਮੋਟਾ ਭਾਈ ਤੂੰ ਨਾ ਵੇਚ ਜਾ ਮਸਾਲਾ ਤੂੰ ਜਿਹੜਾ ਰਾਤ ਨੂੰ ਲਾਇਆ ਨਾ ਦਹੀਂ ਉਹ ਗਲਤ ਕੀਤਾ ਤੂੰ ਦੁਪਹਿਰੇ ਲੈ ਸੁਬ੍ਹਾ ਲਾਉਂਦਾ ਨਾ ਸੁਬ੍ਹਾ ਸੁਬ੍ਹਾ ਤੇ ਆ ਦੁਪਹਿਰ ਤੱਕ ਬੜਾ ਮਿੱਠਾ ਦਹੀਂ ਜੰਮ ਜਾਣਾ ਸੀ ਖਰਾਬ ਹੋ ਜਾਣਾ ਸੀ ਗਾ ਤਾਂ ਉੱਥੇ ਹੀ ਸੀ ਨਾ ਚਲੋ ਅੱਲਾ ਖੈਰ ਟਾਈਮ ਲੰਘ ਗਿਆ ਚਲੋ ਅੱਛਾ ਅਭੀ ਟਾਈਮ ਲੰਘਾਇਆ ਕਪਠੇ ਵੜੀਏ ਲਓ ਜੀ ਪਠੇ ਵੜ ਗਏ ਆਪਾਂ ਹੋ ਗਏ ਆ ਵਿਹਲੇ ਤੇ ਚਾਚਾ ਨੇ ਲੱਗਿਆ ਸ਼ੋਗਲ ਲਾਉਣ ਚਾਚਾ ਹੁਣ ਕਿਦਨ ਫਿਰ ਬਰੀਆਨੀ ਖਵਾਏਗਾ ਵੇਖੋ ਕਿਦਨ ਖਵਾਉਂਦਾ ਜੀ ਯਾਹੀ ਆ ਪਕਾਵਾਂਗੇ ਤੇ ਉਹ ਵੀ ਵੀਡੀਓ ਤੁਹਾਡਾ ਨਾਲ ਸਾਂਝੀ ਕਰਾਂਗੇ ਜ਼ ਤੇ ਪੱਠੇ ਲੱਦ ਲਿਆ ਤੇ ਜਾ ਕੇ ਬਾਈਕ ਆਹੋ ਤੇ ਚੱਲ ਕੇ ਮੂਹਤ ਹੋਈ ਹੈ ਨਹੀਂ ਹੋਈ ਹੈ ਤੇ ਵਲੌਗ ਕਰਦੇ ਆਪਾਂ ਇੱਥੇ ਅੰਡਾ ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲੋ ਸਬਸਕ੍ਰਾਈਬ ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਆ ਇੱਕ ਨਵੇਂ ਵਲੌਗ 'ਚ